ਮੈਂ ਬੇਅਦਬੀਆਂ ਨੂੰ ਲੈ ਕੇ ਵਿਧਾਨ ਸਭਾ ਨੇ ਇੱਕ ਸਿਲੈਕਸ਼ਨ ਕਮੇਟੀ ਬਣਾਈ ਹੈ, ਜਿਹਦੇ ਵਿੱਚ ਜਮੀਲੁਰ ਰਹਿਮਾਨ ਦਾ ਨਾਮ ਵੀ ਰੱਖਿਆ ਗਿਆ ਐਜ਼ ਏ ਮੁਹੰਮਦਨ।
ਜੀ।
ਇਸ ਦੇ ਉੱਤੇ ਤੁਸੀਂ ਕੀ ਕਹੋਗੇ?
ਦੇਖੋ, ਸਭ ਤੋਂ ਪਹਿਲਾਂ ਅਸਲਾਮ ਅਲੈਕੁਮ। ਅੱਜ ਜਿਹੜਾ ਇੱਥੇ ਪ੍ਰੈਸ ਕਾਨਫਰੰਸ ਰੱਖਣ ਦਾ ਸਾਡਾ ਮਕਸਦ ਹੈ, ਉਹ ਕੋਈ ਰਾਜਨੀਤਿਕ ਨਹੀਂ ਹੈ। ਸਾਰੇ ਜਿਹੜਾ ਮੁਸਲਿਮ ਭਾਈਚਾਰਾ ਹੈ, ਉਹਨਾਂ ਦੀਆਂ ਭਾਵਨਾਵਾਂ ਨੂੰ ਦੇਖਦੇ ਹੋਏ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ। ਸਾਰੇ ਮੇਰੇ ਭਰਾ ਇਕੱਠੇ ਹੋਏ ਹੋਏ ਨੇ। ਜਿਹੜਾ ਤੁਸੀਂ ਕਹਿ ਰਹੇ ਹੋ ਸਿਲੈਕਟ ਕਮੇਟੀ, ਅੱਜ ਉਹਨਾਂ ਦੀ ਪਹਿਲੀ ਮੀਟਿੰਗ ਹੈ, ਜਿਸ ਦੇ ਲਈ ਸਾਨੂੰ ਅੱਜ ਇੱਥੇ ਇਕੱਠਾ ਹੋਣਾ ਪਿਆ। ਉਸ ਮੀਟਿੰਗ ਤੋਂ ਪਹਿਲਾਂ ਮੈਂ ਇਹ ਸਾਰੇ ਮੁਸਲਿਮ ਭਾਈਚਾਰੇ ਨੂੰ ਵੀ ਔਰ ਬਾਕੀ ਧਰਮਾਂ ਨੂੰ ਵੀ, ਜਿਹੜੇ ਸਾਰੇ ਧਰਮਾਂ ਦੀਆਂ ਬੇਅਦਬੀਆਂ ਹੋਈਆਂ ਨੇ 2015 ਤੋਂ ਲੈ ਕੇ, ਜਦੋਂ ਇਹ ਆਮ ਆਦਮੀ ਪੰਜਾਬ 'ਚ ਆਪਣਾ ਭਵਿੱਖ ਤਲਾਸ਼ ਰਹੀ ਸੀ, ਆਪਣੇ ਪੈਰ ਜਮਾ ਰਹੀ ਸੀ, ਇਹ ਬੇਅਦਬੀਆਂ ਉਦੋਂ ਹੀ ਸ਼ੁਰੂ ਹੋ ਗਈਆਂ ਸੀ। ਉਸ ਤਹਿਤ ਹੀ 2016 'ਚ ਇੱਥੇ ਮਲੇਰਕੋਟਲੇ 'ਚ ਸਾਡੇ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਜਾਂਦੀ ਹੈ, ਉਹਦੇ ਪੰਨੇ ਖਿਲਾਰੇ ਜਾਂਦੇ ਨੇ ਤੇ ਉਹਦੇ ਇਵਜ਼ 'ਚ ਜਿਹੜਾ 90 ਲੱਖ ਰੁਪਈਆ ਟਰਾਂਸਫਰ ਹੁੰਦਾ ਹੈ ਇੱਕ ਅਕਾਊਂਟ 'ਚੋਂ, ਨਰੇਸ਼ ਯਾਦਵ ਦੇ ਅਕਾਊਂਟ 'ਚੋਂ ਵਿਜੇ ਕੁਮਾਰ ਦੇ ਅਕਾਊਂਟ 'ਚ 90 ਲੱਖ ਰੁਪਈਆ ਆਮ ਆਦਮੀ ਵੱਲੋਂ ਦਿੱਤਾ ਜਾਂਦਾ ਹੈ ਸਾਡੇ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਨ ਲਈ। ਔਰ ਉਹਦੀ ਜਿਹੜੀ ਪੈਰਵਾਈ ਕਰਦੇ ਨੇ, ਉਹ ਜਿਹੜੇ ਅੱਜ ਦੇ ਸਾਡੇ ਖਜ਼ਾਨਾ ਮੰਤਰੀ ਔਰ ਸਾਡੇ ਸਿੱਖਿਆ ਮੰਤਰੀ, ਇਹ ਦੋਨੋਂ ਇਹਦੀ ਪੈਰਵਾਈ ਕਰਦੇ ਨੇ। ਔਰ ਮੇਨ ਜਿਹੜਾ ਸਾਡਾ ਦੋਸ਼ੀ, ਮੈਂ ਤਾਂ ਕਹੂੰਗੀ ਸਾਡਾ ਸਭ ਤੋਂ ਵੱਡਾ ਦੋਸ਼ੀ, ਜੋ ਸਾਡੇ ਆਪਣੇ ਧਰਮ ਦਾ ਹੋ ਕੇ, ਜਮੀਲੁਰ ਰਹਿਮਾਨ, ਜਿਹੜਾ ਉਹਨਾਂ ਦੀ ਖਾਤਰਦਾਰੀ ਕਰਦਾ ਸੀ, ਉਹਨਾਂ ਦੀ ਮਹਿਮਾਨ ਨਵਾਜ਼ੀ ਕਰਦਾ ਸੀ, ਇਸ ਸ਼ਹਿਰ 'ਚ ਬੈਠ ਕੇ, ਸਾਡੇ ਹੀ ਸ਼ਹਿਰ 'ਚ ਬੈਠ ਕੇ ਸਾਡੇ ਹੀ ਧਰਮ ਗ੍ਰੰਥ ਦੀ, ਸਾਡੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਵਾਲਿਆਂ ਨੂੰ ਉਹਨੇ ਆਪਣੀ ਸਾਡੇ ਇੱਥੇ ਸਥਾਨ ਦਿੱਤਾ, ਆਪਣੇ ਨਾਲ ਜਾ ਜਾ ਕੇ ਪੇਸ਼ੀਆਂ ਉਹਦੇ ਭੁਗਤੀਆਂ ਤੇ ਉਹਦੀ ਪੂਰੀ ਹਮਾਇਤ ਕੀਤੀ, ਜਿਸ ਦੇ ਨਾਲ ਅੱਜ ਜਿਹੜੀ ਇਹ ਸਿਲੈਕਟ ਕਮੇਟੀ ਦੀ ਮੀਟਿੰਗ ਹੈ, ਜਿਹਦੇ 'ਚ ਜਮੀਲੁਰ ਰਹਿਮਾਨ ਸਾਹਿਬ ਦਾ ਨਾਮ ਪਾਇਆ ਗਿਆ ਆਮ ਆਦਮੀ ਦੇ ਤਰਫ ਤੋਂ। ਦੇਖੋ, ਤੁਸੀਂ ਦੇਖੋ, ਜਿਹੜੀ ਇਹ ਸਿਲੈਕਟ ਕਮੇਟੀ ਹੈ, ਜਿਹਦੇ 'ਚ ਲਿਖਿਆ ਜਾਂਦਾ ਹੈ, ਇਹਨਾਂ ਨੂੰ ਸੁਝਾਅ ਦੇਣ ਲਈ ਚੁਣਿਆ ਗਿਆ ਹੈ। ਇਹ ਲਿਖਿਆ ਗਿਆ, ਪੰਜਾਬ ਵਿਧਾਨ ਸਭਾ ਸਕੱਤਰੇਤ ਅਧਿਸੂਚਨਾ 19 ਜੁਲਾਈ 2025 ਨੰਬਰ LA 2025, ਮਾਨਯੋਗ ਸਪੀਕਰ ਪੰਜਾਬ ਵਿਧਾਨ ਸਭਾ ਵੱਲੋਂ ਮਿਤੀ 15 ਜੁਲਾਈ 2025 ਨੂੰ ਹੋਈ ਪੰਜਾਬ ਵਿਧਾਨ ਸਭਾ ਦੀ ਬੈਠਕ ਦੌਰਾਨ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਸਿਲੈਕਟ ਕਮੇਟੀ ਨੂੰ ਸੌਂਪਣ ਸੰਬੰਧੀ ਸਰਬਸੰਮਤੀ ਨਾਲ ਪਾਸ ਹੋਏ ਪ੍ਰਸਤਾਵ ਅਨੁਸਾਰ ਇਸ ਬਿੱਲ ਤੇ ਸਿਲੈਕਟ ਕਮੇਟੀ ਵਿੱਚ ਕੰਮਕਾਰ ਕਰਨ ਲਈ ਪੰਜਾਬ ਵਿਧਾਨ ਸਭਾ ਦੇ ਹੇਠ ਲਿਖੇ ਮਾਨਯੋਗ ਮੈਂਬਰਾਂ ਨੂੰ ਨਾਮਜ਼ਦ ਕੀਤਾ ਗਿਆ ਹੈ, ਜਿਹਦੇ ਚ ਮਾਨਯੋਗ ਮੈਂਬਰ ਸਾਹਿਬ ਨੇ ਸਾਡੇ 15ਵੇਂ ਨੰਬਰ ਤੇ ਮੁਹੰਮਦ ਜਮੀਲੁਰ ਰਹਿਮਾਨ ਸਾਹਿਬ, ਜਿਨ੍ਹਾਂ ਦੀਆਂ ਮੈਂ ਅੱਜ ਤੁਹਾਨੂੰ ਦੱਸ ਦਿਆਂ।
ਕਿ ਆ ਉਸ ਟਾਈਮ ਦੀ ਉਹਨਾਂ ਦੀ ਫੋਟੋਜ਼ ਨੇ, ਆ ਜਿਹੜੀਆਂ ਪਿਕਸ ਨੇ, ਇਹ ਉਸ ਟਾਈਮ ਦੀਆਂ ਨੇ ਜਦੋਂ ਸਾਡੇ ਹੀ ਮਲੇਰਕੋਟਲੇ 'ਚ ਸਾਡੇ ਹੀ ਧਾਰਮਿਕ ਗ੍ਰੰਥ ਦੀ ਬੇਅਦਬੀ ਕੀਤੀ ਜਾਂਦੀ ਹੈ ਔਰ ਕੋਰਟ 'ਚ ਬੈਠ ਕੇ ਇਸ ਬੰਦੇ ਦੀ, ਨਰੇਸ਼ ਯਾਦਵ ਦੀ ਪੈਰਵਾਈ ਕਰਨ ਲਈ ਜਿਹੜੀ ਕਮੇਟੀ ਬਣਾਈ ਜਾਂਦੀ ਹੈ, ਜਮੀਲੁਰ ਰਹਿਮਾਨ ਸਾਹਿਬ ਇਹ ਬੈਠੇ ਹੋਏ ਨੇ, ਹਰਪਾਲ ਚੀਮਾ ਸਾਹਿਬ ਬੈਠੇ ਹੋਏ ਨੇ, ਜਿਹੜੇ ਇਹਨਾਂ ਦੀ ਪੈਰਵੀ ਕਰ ਰਹੇ ਨੇ ਔਰ ਇਹਨਾਂ ਨੇ ਪੂਰਾ ਜ਼ੋਰ ਲਗਾਇਆ ਇਹਨਾਂ ਨੂੰ ਬਚਾਉਣ ਲਈ ਔਰ ਪੂਰੀ ਕੋਸ਼ਿਸ਼ ਦੇ ਤਹਿਤ। ਹੋਰ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜੇ Director Prosecution and Litigation Department, SSP, DC, DA, ਇਹ ਚਾਰ ਜਿਹੜੇ ਬੰਦੇ ਡਿਪਾਰਟਮੈਂਟ, ਮੈਂ ਕਹਾਂ ਕਿ ਇਹਨਾਂ ਨੇ ਵੀ ਪੂਰਾ ਜ਼ੋਰ ਲਗਾਇਆ ਬਚਾਉਣ ਲਈ, ਪਰ ਮਾਨਯੋਗ ਸਾਡੇ ਜੱਜ ਸਾਹਿਬ ਗਰੇਵਾਲ ਸਾਹਿਬ, ਉਹਨਾਂ ਨੇ ਸਬੂਤਾਂ ਨੂੰ ਦੇਖਦੇ ਹੋਏ, 90 ਲੱਖ ਜਿਹੜੀ ਟ੍ਰਾਂਸਫਰ ਉਹਨੂੰ ਦੇਖਦੇ ਹੋਏ ਔਰ ਹੋਰ ਬਾਕੀ ਸਬੂਤਾਂ ਨੂੰ ਦੇਖਦੇ ਹੋਏ ਇਹਨੂੰ ਸਜ਼ਾ ਦਿੱਤੀ ਨਰੇਸ਼ ਯਾਦਵ ਨੂੰ। ਹੁਣ ਮੈਂ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੀ ਹਾਂ ਵੀ ਜਿਹੜੇ ਇਹਨਾਂ ਨੇ ਲੈਟਰ ਲਿਖੇ, ਸਾਡੇ ਡੀਸੀ ਮੈਡਮ ਉਸ ਟਾਈਮ ਸੀ ਪੱਲਵੀ ਜੋਸ਼ੀ, ਤੇ ਇਹਨਾਂ ਨੇ ਲੈਟਰ ਲਿਖ ਕੇ ਕਿਹਾ ਜਿਹੜੇ ਗਵਾਹ ਸੀ ਉਹ ਆਪਣਾ ਕੇਸ ਵਾਪਸ ਲੈਣਾ ਚਾਹੁੰਦੇ ਨੇ। ਪਹਿਲਾਂ ਮੈਂ ਉਹ ਗਵਾਹਾਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਕਿਸ ਆਧਾਰ ਤੇ, ਕੀ ਉਹਨਾਂ ਨੂੰ ਚੜਾਵਾ ਦਿੱਤਾ ਗਿਆ, ਡਰਾਇਆ ਗਿਆ, ਕਿਸ ਆਧਾਰ ਤੇ ਉਹਨਾਂ ਨੇ ਆਪਣੇ ਜਿਹੜੇ ਨੇ ਬਿਆਨ ਵਾਪਸ ਲਏ? ਪਹਿਲਾਂ ਤਾਂ ਮੇਰਾ ਸਵਾਲ ਉਹਨਾਂ ਨੂੰ, ਮੁਸਲਮਾਨ ਹੋਣ ਦੇ ਨਾਤੇ ਮੁਹੰਮਦ ਅਸ਼ਰਫ ਸਾਹਿਬ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਇਹ ਵਾਪਸ ਕਿਉਂ ਲਿਆ? ਅਗਰ ਉਹਨਾਂ ਨੂੰ ਡਰਾ ਕੇ ਧਮਕਾਇਆ ਗਿਆ ਤਾਂ ਜਦੋਂ ਦੋਸ਼ੀ ਸਾਬਤ ਹੋ ਗਏ ਤਾਂ ਹੁਣ ਉਹ ਸਾਹਮਣੇ ਕਿਉਂ ਨਹੀਂ ਆ ਰਹੇ ਹੈਗੇ? ਉਹਨਾਂ ਨੂੰ ਕਿਸ ਚੀਜ਼ ਦਾ ਡਰ ਹੈ? ਕੀ ਉਹਨਾਂ ਤੇ ਕੋਈ ਪ੍ਰੈਸ਼ਰ ਪਾਇਆ ਗਿਆ ਤਾਂ ਉਹ ਚੁੱਪ ਬੈਠੇ ਨੇ, ਜਾਂ ਉਹਨਾਂ ਨੂੰ ਕੁਝ ਚੜਾਵਾ ਚੜਿਆ? ਇਹ ਦੋਨੋਂ ਪੂਰੇ ਸਾਡਾ ਮੁਸਲਿਮ ਸਮਾਜ ਇਹ ਜਾਣਨਾ ਚਾਹੁੰਦਾ ਕਿ ਉਹ ਚੁੱਪ ਕਿਉਂ ਨੇ। ਔਰ ਦੂਸਰੀ ਗੱਲ ਇਹ ਹੈ, ਜਮੀਲੁਰ ਰਹਿਮਾਨ ਸਾਹਿਬ ਜਿਹੜੇ ਇਹਨਾਂ ਦੀ ਪੁਸ਼ਤ ਪਨਾਹੀ ਕਰਦੇ ਸੀ, ਪੂਰੀ ਇਹਨਾਂ ਨੇ ਮਹਿਮਾਨ ਨਵਾਜ਼ੀ ਦਾ ਪੂਰੀਆਂ ਹੱਦਾਂ ਪਾਰ ਕਰ ਦਿੱਤੀਆਂ ਕਿ ਇੱਕ ਕੁਰਾਨ ਸ਼ਰੀਫ, ਆਪਣੀ ਧਾਰਮਿਕ ਕਿਤਾਬ ਦੀ ਬੇਅਦਬੀ, ਬੇਹੁਰਮਤੀ ਹੋ ਗਈ, ਪਰ ਉਹ ਚੁੱਪ ਬੈਠੇ ਰਹੇ। ਮੈਂ ਇੱਕ ਹੋਰ ਗੱਲ ਕਹਾਂ, ਕਹਿੰਦੇ ਜੀ ਆਮ ਆਦਮੀ ਨੇ ਬਹੁਤ ਗਰੀਬ ਲੋਕਾਂ ਨੂੰ ਟਿਕਟਾਂ ਦਿੱਤੀਆਂ ਨੇ। ਤੁਸੀਂ ਵੀ ਸੁਣਿਆ ਹੋਵੇਗਾ ਕਿ ਕਿਹਾ ਗਿਆ ਕਿ ਬਹੁਤ ਗਰੀਬ ਲੋਕਾਂ ਨੂੰ ਟਿਕਟਾਂ ਦਿੱਤੀਆਂ ਨੇ। ਉਹਦੇ 'ਚ ਜਮੀਲੁਰ ਰਹਿਮਾਨ ਸਾਹਿਬ ਦਾ ਨਾਮ ਬਹੁਤ ਉੱਚ ਪੱਧਰ ਤੇ ਆਉਂਦਾ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਜਮੀਲੁਰ ਰਹਿਮਾਨ ਸਾਹਿਬ ਤਾਂ ਬਹੁਤ ਹੇਠਲੇ ਦਰਜੇ ਤੋਂ ਉਹਨਾਂ ਨੂੰ, ਪਰ ਮੈਂ ਦੱਸ ਦਿਆਂ ਕਿ ਜਿਹੜੀ ਬੇਅਦਬੀ, ਜਿਹੜਾ ਉਹਨਾਂ ਨੇ ਆਪਣਾ ਜ਼ਮੀਰ ਗਿਰਵੀ ਰੱਖਿਆ, ਮੈਂ ਇਹ ਕਹੂੰਗੀ ਇਹ ਜ਼ਮੀਰ ਗਿਰਵੀ ਰੱਖ ਕੇ ਇਹਨਾਂ ਨੂੰ ਇਹ ਟਿਕਟ ਦਿੱਤੀ ਗਈ, ਕਿਉਂਕਿ ਹੋਰ ਵੀ ਬਹੁਤ ਕਾਬਿਲ ਇੱਥੇ ਲੋਕ ਸੀ ਜਿਹੜੇ ਇਹ ਡਿਜ਼ਰਵ ਕਰਦੇ ਸੀ ਇਹ ਟਿਕਟ, ਪਰ ਉਹਨਾਂ ਨੂੰ ਨਹੀਂ ਦਿੱਤੀ ਗਈ। ਇਹਨਾਂ ਨੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਵਾਲਿਆਂ ਨੂੰ ਬਚਾਇਆ, ਨਰੇਸ਼ ਯਾਦਵ ਨੂੰ ਬਚਾਇਆ, ਉਹਦੀ ਪੂਰੀ ਮਹਿਮਾਨ ਨਵਾਜ਼ੀ ਕੀਤੀ, ਜਿਹਦੇ ਬਦਲੇ ਇਹਨੂੰ ਇਹ ਟਿਕਟ ਦਿੱਤੀ ਗਈ। ਹਾਂਜੀ।
ਇਹ ਮੈਡਮ, ਤੁਸੀਂ ਜਾਂ ਗੱਲ ਕੀਤੀ ਹੈ ਮਹਿਮਾਨ ਨਵਾਜ਼ੀ ਦੇ, ਇਹਨਾਂ ਦੇ ਹੁਣ ਜਿਹੜਾ ਹੈ ਇਹਨਾਂ ਨੂੰ ਮਤਲਬ ਸਿਲੈਕਸ਼ਨ ਕਮੇਟੀ ਦਾ ਮੈਂਬਰ ਬਣਾਇਆ ਹੈ।
ਜੀ।
ਤੇ ਤੁਸੀਂ ਹੁਣ ਕੀ ਮੰਗ ਕਰ ਰਹੇ ਹੋ ਕਿ ਇਹਨਾਂ ਨੂੰ ਮਤਲਬ ਰਿਜ਼ਾਈਨ ਦੇਣਾ ਚਾਹੀਦਾ, ਕੀ ਹੋਣਾ ਚਾਹੀਦਾ?
ਦੇਖੋ, ਮੈਂ ਬੀਇੰਗ ਏ ਮੁਸਲਿਮ ਤਾਂ ਪਹਿਲਾਂ ਇਹ ਕਹਿਣਾ ਚਾਹੁੰਦੀ ਹਾਂ ਕਿ ਅੱਲਾ ਮੀਆਂ ਨੇ ਤੁਹਾਨੂੰ ਇੰਨੀ ਇੱਜ਼ਤ ਦਿੱਤੀ ਔਰ ਇੱਜ਼ਤ ਜੇ ਦਿੱਤੀ ਹੈ ਤਾਂ ਅੱਲਾ ਤੁਹਾਡੇ ਤੋਂ ਇਨਸਾਫ ਦੀ ਵੀ ਮੰਗ ਕਰਦਾ ਹੈ।
ਉਹ ਚਾਹੁੰਦੇ ਕਿ ਤੁਸੀਂ ਇਨਸਾਫ, ਇੱਜ਼ਤ ਤਾਂ ਤੁਹਾਨੂੰ ਦਿੱਤੀ, ਪਰ ਇੱਜ਼ਤ ਤੁਹਾਡੀ ਬਿਲਕੁਲ ਨਹੀਂ ਹੈ। ਪੂਰੇ ਸ਼ਹਿਰ 'ਚ ਪੂਰਾ ਇੱਕ ਇੱਕ ਬੰਦੇ ਤੋਂ ਪੁੱਛ ਲਿਓ ਤੁਸੀਂ ਵੀ ਉਹਨਾਂ ਦੀ ਇੱਜ਼ਤ ਜੋ ਉਹਨਾਂ ਨੂੰ ਮਿਲਣੀ ਚਾਹੀਦੀ ਹੈ ਇੱਕ ਐਮਐਲਏ ਦੇ ਤੌਰ ਤੇ, ਉਹ ਮਿਲੀ ਨਹੀਂ, ਕਿਉਂਕਿ ਉਹਨਾਂ ਨੇ ਜਿਹੜੀ ਇਹ ਧਾਰਮਿਕ ਗ੍ਰੰਥ ਤੇ ਰਾਜਨੀਤੀ ਕੀਤੀ, ਜਿਹਦੇ ਬਦਲੇ ਉਹਨਾਂ ਨੂੰ ਇਹ ਮਿਲੀ ਹੈ, ਗੱਦੀ ਤਾਂ ਮਿਲ ਗਈ ਪਰ ਇੱਜ਼ਤ ਨਹੀਂ ਮਿਲੀ ਇਹਨਾਂ ਨੂੰ। ਉਹ ਇਹੀ ਸਾਬਿਤ ਕਰਦੇ ਕਿ ਇਹਨਾਂ ਨੇ ਬੇਅਦਬੀ 'ਚ ਬੇਅਦਬੀ ਕਰਨ ਵਾਲੇ ਨੂੰ ਪੂਰਾ ਸਹਿਯੋਗ ਦਿੱਤਾ। ਤੇ ਅਸੀਂ ਮੰਗ ਕਰਦੇ ਹਾਂ ਕਿ ਸਭ ਤੋਂ ਪਹਿਲਾਂ ਤਾਂ ਇਹਨੂੰ ਪੰਜਾਬ ਸਰਕਾਰ ਜਿਹੜੀ ਹੈ ਇਹਨੂੰ ਇਸ ਸਿਲੈਕਟ ਕਮੇਟੀ ਚੋਂ ਬਾਹਰ ਕੱਢੇ, ਕਿਉਂਕਿ ਸਾਨੂੰ ਇਹਦੇ ਤੇ ਬਿਲਕੁਲ ਭਰੋਸਾ ਨਹੀਂ ਹੈ। ਜਿਹੜਾ ਆਪਣੇ ਸ਼ਹਿਰ 'ਚ ਬੈਠ ਕੇ ਬੇਅਦਬੀ ਕਰਾ ਸਕਦਾ ਤਾਂ ਉਹ ਤੋਂ ਅਸੀਂ ਇਨਸਾਫ ਦੀ ਕੋਈ ਉਮੀਦ ਨਹੀਂ ਰੱਖਦੇ।
ਤੇ ਇਹ ਈਸਾਈ ਭਾਈਚਾਰੇ ਦੀ ਵੀ ਬੇਅਦਬੀਆਂ ਹੋਈਆਂ ਨੇ, ਉਹਨਾਂ ਦਾ ਕੋਈ ਮੈਂਬਰ ਨਹੀਂ ਦਿੱਤਾ।
ਮੈਂ ਤੁਹਾਨੂੰ ਇਹੀ ਕਹਿ ਰਹੀ ਹਾਂ ਕਿ ਜੇ ਇਹ ਇੰਨਾ ਹੀ ਸੋਚਦੇ ਨੇ ਕਿ ਇੱਕ ਵਿਧਾਇਕ ਹੈ, ਤਾਂ ਸਭ ਤੋਂ ਪਹਿਲਾਂ ਤਾਂ ਹੋਰ ਜਿਹੜੇ ਧਰਮਾਂ ਦੇ, ਜਿਵੇਂ ਈਸਾਈ ਜਿਹੜਾ ਹੈ, ਉਹਨਾਂ ਦਾ ਵੀ ਕੋਈ ਬੰਦਾ ਲੈਣਾ ਚਾਹੀਦਾ ਸੀ। ਔਰ ਨਾਲੇ ਇਹੀ ਕਿਉਂ ਵਿਧਾਇਕ ਹੀ ਕਿਉਂ, ਜਿਹੜਾ ਖੁਦ ਦੋਸ਼ੀਆਂ ਦੇ ਨਾਲ ਜਿਹਦੀਆਂ ਫੋਟੋਆਂ ਨੇ, ਜਾਂ ਤੁਸੀਂ ਦੇਖ ਰਹੇ ਹੋ ਕਿ ਖੁਦ ਬੈਠਾ ਹੋਇਆ ਇਹ ਬੰਦਾ ਸਾਨੂੰ ਇਨਸਾਫ ਦੇਗਾ? ਕਿ ਮੁਸਲਿਮ ਜਗਤ 'ਚ ਕੋਈ ਵੀ ਐਸਾ ਕਾਬਿਲ ਲੀਡਰ ਨਹੀਂ ਹੈ, ਧਾਰਮਿਕ ਗੁਰੂ ਨਹੀਂ ਹੈ ਜਿਹੜਾ ਇਸ ਕਮੇਟੀ 'ਚ ਪਾਇਆ ਜਾ ਸਕਦਾ? ਇਸ ਕਰਕੇ ਜੇ ਵਾਕਈ ਹੀ ਸਰਕਾਰ ਦੀ ਨੀਅਤ ਸਾਫ਼ ਹੈ, ਉਹ ਵਾਕਈ ਚਾਹੁੰਦੇ ਨੇ ਕਿ ਕੁਰਾਨ ਸ਼ਰੀਫ ਦੀ ਬੇਅਦਬੀ ਜਾਂ ਬਾਕੀ ਧਰਮਾਂ ਦੀ ਜਿਹੜੀ ਗ੍ਰੰਥਾਂ ਦੀ ਬੇਅਦਬੀ ਹੋਈ ਹੈ ਉਹਦੇ 'ਚ ਇਨਸਾਫ ਹੋਏ, ਤਾਂ ਇਹਨਾਂ ਨੂੰ ਸੁਰੱਖਿਅਤ ਜਿਹੜੀ ਜਾਂਚ ਹੈ ਉਹ ਸੁਪਰੀਮ ਕੋਰਟ ਤੋਂ ਕਰਾਉਣੀ ਚਾਹੀਦੀ ਹੈ ਜਾਂ ਕਿਸੇ ਆਜ਼ਾਦ ਏਜੰਸੀ ਤੋਂ ਕਰਾਉਣੀ ਚਾਹੀਦੀ ਹੈ, ਤਾਂ ਕਿ ਲੋਕਾਂ ਨੂੰ ਇਨਸਾਫ ਮਿਲ ਸਕੇ।
ਮੈਡਮ, ਮੈਂ ਬੇਹੁਰਮਤੀ ਦੀ ਗੱਲ ਚੱਲੀ ਹੈ, ਬੇਹੁਰਮਤੀ ਜਿਹੜੀ ਹੈ ਕੁਰਾਨ ਮਜੀਦ ਦੀ ਅਕਾਲੀ ਦਲ ਦੇ ਸਮੇਂ 'ਚ ਹੋਈ, ਅਕਾਲੀ ਦਲ ਨੇ ਪਰਚਾ ਦਰਜ ਕਰਾਇਆ, ਉਹਦੇ ਮੁਲਜ਼ਮ ਵੀ ਪੇਸ਼ ਕੀਤੇ।
ਜੀ
ਇੱਕ 2017 ਦੀ 89 FIR ਮੰਡੀ ਬੱਸ ਸਟੈਂਡ ਤੋਂ ਲੈ ਕੇ ਮੰਡੀ ਰੋਡ ਤੇ ਵੀ ਬੇਹੁਰਮਤੀ ਹੋਈ ਸੀ, ਉਹਦੇ FIR ਦਰਜ ਹੋਈ ਹੈ, ਅੱਜ ਤੱਕ ਮੁਲਜ਼ਮ ਨਹੀਂ ਫੜੇ ਗਏ।
ਜੀ ਜੀ
ਚਲੋ ਕਾਂਗਰਸ ਦਾ ਟਾਈਮ ਤੇ ਕਾਂਗਰਸ ਨਹੀਂ ਫੜੇ, ਇਹ ਹੁਣ ਬੇਅਦਬੀ ਦੀ ਗੱਲ ਕਰਦੇ ਹੋ, ਅਸੀਂ ਬੇਅਦਬੀ ਨੂੰ ਸਜ਼ਾਵਾਂ ਕਰਾਉਣੀਆਂ ਨੇ, ਕੀ ਉਹ FIR ਬਾਰੇ ਕੁਝ ਕਹੋਗੇ?
ਜੀ ਜੀ। ਮੈਂ ਤੁਹਾਨੂੰ ਇਹੀ ਕਹਿ ਰਹੀ ਹਾਂ ਕਿ ਤੁਸੀਂ ਗੱਲ ਕੀਤੀ ਹੈ ਕਿ ਕਾਂਗਰਸ ਦਾ ਟਾਈਮ ਵੀ ਆਇਆ, ਅਕਾਲੀ ਦਲ ਨੇ ਤਾਂ ਪਰਚੇ ਕਰਾਏ, ਉਹ ਤਾਂ ਇਸ ਚੀਜ਼ ਨੂੰ ਚਾਹੁੰਦੇ ਸੀ ਕਿ ਜਿਨ੍ਹਾਂ ਨੇ ਬੇਹਰਮਤੀ, ਕਿਉਂਕਿ ਅਕਾਲੀ ਦਲ ਇੱਕ ਐਸੀ ਪਾਰਟੀ ਹੈ ਜਿਹੜੀ ਕਦੇ ਕਿਸੇ ਵੀ ਧਰਮ ਦੀ ਬੇਅਦਬੀ, ਕਿਸੇ ਵੀ ਧਰਮ ਦੀ ਗ੍ਰੰਥ ਦੀ ਬੇਅਦਬੀ ਨਹੀਂ ਕਰਾ ਸਕਦੀ, ਕਿਉਂਕਿ ਇੰਨੀ ਇਹਨਾਂ ਦੀ ਸਰਕਾਰ ਆ ਗਈ, ਕਾਂਗਰਸ ਦੀ 5 ਸਾਲ ਰਹਿ ਗਈ, ਇਹਨਾਂ ਦੇ ਖੁਦ 4 ਸਾਲ ਹੋਣ ਵਾਲੇ ਹੋ ਗਏ। ਜੇ ਅਕਾਲੀ ਦਲ ਦਾ ਕੋਈ ਦੋਸ਼ੀ ਸੀ ਤਾਂ ਉਹਨੂੰ ਹੁਣ ਤੱਕ ਸਜ਼ਾ ਹੋਣੀ ਚਾਹੀਦੀ ਸੀ, ਪਕੜ ਲੈਣਾ ਚਾਹੀਦਾ ਸੀ, ਪਰ ਐਸਾ ਨਹੀਂ ਹੋਇਆ। ਇਹਨਾਂ ਦਾ ਤਾਂ ਆਮ ਆਦਮੀ ਦਾ ਤਾਂ ਦੋਸ਼ ਵੀ ਸਾਬਤ ਹੋ ਗਿਆ, ਨਰੇਸ਼ ਯਾਦਵ ਨੂੰ ਸਜ਼ਾ ਵੀ ਹੋ ਗਈ। ਇਹ ਸਿਰਫ ਬਦਨਾਮ ਕਰਨ ਦੀ ਕੋਸ਼ਿਸ਼ ਹੈ ਆਮ ਆਦਮੀ ਦੀ ਅਕਾਲੀ ਦਲ ਨੂੰ, ਅਕਾਲੀ ਦਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਹੈ। ਔਰ ਦੂਸਰੀ ਗੱਲ, ਤੁਸੀਂ ਕਾਂਗਰਸ ਦੀ ਗੱਲ ਕੀਤੀ ਹੈ, ਜੇ ਅਸੀਂ ਦੇਖੀਏ ਤਾਂ ਇਹਨਾਂ ਦੇ ਦੋ ਲੀਡਰ ਪ੍ਰਗਟ ਸਿੰਘ ਔਰ ਸੁੱਖੀ ਰੰਧਾਵਾ, ਇਹ ਦੋ ਖੁਦ ਮੰਨਦੇ ਨੇ ਕਿ ਜਦੋਂ ਸਾਡੀ ਸਰਕਾਰ ਸੀ ਤਾਂ ਸਾਡੇ ਦੋ ਗਰੁੱਪ ਸੀ ਜਿਨ੍ਹਾਂ 'ਚ ਇੱਕ ਦੀ ਤਰਫ ਤੋਂ ਸਿਆਸਤ ਕੀਤੀ ਗਈ ਕਿ ਇਸ ਮੁੱਦੇ ਨੂੰ ਅਕਾਲੀ ਦਲ ਨੂੰ ਬਦਨਾਮ ਕਰਨ ਲਈ ਇਸ ਮੁੱਦੇ ਨੂੰ ਲਟਕਾ ਕੇ ਰੱਖਿਆ ਔਰ ਸਿਆਸਤ ਕੀਤੀ ਜਾਵੇ।
ਇਹਦਾ ਮਤਲਬ ਹੈ ਕਾਂਗਰਸ ਵੀ ਹਮੇਸ਼ਾ ਸਿਆਸਤ ਹੀ ਕਰਦੀ ਰਹੀ ਹੈ।
ਅਗਰ ਕਾਂਗਰਸ ਸਿਆਸਤ ਨਾ ਕਰਦੀ ਹੁੰਦੀ, ਇਹਨਾਂ ਦੇ ਬੜੇ ਲੀਡਰ ਜੇ ਸਿਆਸਤ ਨਾ ਕਰਦੇ ਹੁੰਦੇ, ਤਾਂ ਅੱਜ ਜਿਸ ਤਰੀਕੇ ਨਾਲ ਮਲੇਰਕੋਟਲੇ 'ਚ ਦੋਸ਼ੀ ਸਾਬਤ ਹੋ ਗਿਆ, 2 ਸਾਲ ਦੀ ਸਜ਼ਾ ਹੋ ਗਈ, ਤਾਂ ਇਹਨਾਂ ਦੇ ਲੀਡਰ ਚੁੱਪ ਕਿਉਂ ਬੈਠੇ ਹੋਏ ਨੇ? ਇਹ ਅੱਜ ਦਿਨ ਤੱਕ ਕਿਉਂ ਜਮੀਲੁਰ ਰਹਿਮਾਨ ਦੇ ਅਸਤੀਫੇ ਦੀ ਮੰਗ ਕਿਉਂ ਨਹੀਂ ਕਰ ਰਹੇ ਹੈਗੇ? ਇਹ ਹਰਪਾਲ ਚੀਮੇ ਦੇ ਅਸਤੀਫੇ ਦੀ ਮੰਗ ਕਿਉਂ ਨਹੀਂ ਕਰ ਰਹੇ ਹੈਗੇ? ਇਹ ਜਿਹੜਾ ਇਹਨਾਂ ਦਾ ਹਰਜੋਤ ਬੈਂਸ ਹੈ, ਉਹਦੇ ਅਸਤੀਫੇ ਦੀ ਮੰਗ ਕਿਉਂ ਨਹੀਂ ਕਰਦੇ ਹੈਗੇ? ਕੇਜਰੀਵਾਲ ਔਰ ਇਹਨਾਂ ਦੇ ਖਿਲਾਫ ਕਿਉਂ ਨਹੀਂ ਬੋਲਦੇ ਹੈਗੇ? ਇਹ ਸਾਰੇ ਆਪਸ 'ਚ ਮਿਲੇ ਹੋਏ ਨੇ। ਇਹਨਾਂ ਨੂੰ ਪਤਾ ਹੈ ਕਿ ਅਕਾਲੀ ਦਲ ਹਮੇਸ਼ਾ ਮੁੱਦਿਆਂ ਤੇ ਔਰ ਸੱਚ ਦੀ ਰਾਜਨੀਤੀ ਕਰਦਾ ਹੈ। ਇਹਨਾਂ ਨੂੰ ਪਤਾ ਜੇ ਅਸੀਂ ਇਹਨਾਂ ਨੂੰ ਨਹੀਂ ਬਦਨਾਮ ਕਰਾਂਗੇ, ਇਸ ਮੁੱਦੇ ਨੂੰ ਨਹੀਂ ਬਣਾਵਾਂਗੇ, ਤਾਂ ਕਾਂਗਰਸ ਜਿਹੜੀ ਅਕਾਲੀ ਦਲ ਹੈ ਉਹਦੀ ਸਰਕਾਰ ਬਣਨੀ।